ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਰਹੀ ਸੀਗੀ, ਨਵਾਂ ਸ਼ਹਿਰ ਦੇ ਪਿੰਡ ਬੁਰਜ ਟਹਿਲਦਾਸ ਜੀ, ਜਿੱਥੇ ਕਿ ਪਾਣੀ ਨੇ ਬਹੁਤ ਵੱਡੀ ਮਾਰ ਪਾਈ ਤੇ ਤੁਸੀ ਬੰਨ ਰੁੜ ਗਿਆ। ਇਲਾਕੇ ਦੀਆਂ ਸੰਗਤਾਂ ਨੇ ਐਡਾ ਵੱਡਾ ਸਹਿਯੋਗ ਕੀਤਾ ਕਿ ਸਾਡੇ ਕੋਲ ਕੋਈ ਲਫ਼ਜ਼ ਨਹੀਂ ਹੈਗੇ। ਜਿਵੇਂ ਕਿ ਜਦੋਂ ਸਾਨੂੰ ਸੁਭਾਗ ਮਿਲਿਆ ਉੱਥੇ ਜਾਣ ਦਾ, ਉਸ ਟਾਈਮ ਰੋਜ਼ਾਨਾ ਦੀ ਰਿਪੋਰਟ ਸੀ ਕਿ ਇੱਕ ਏਕੜ ਚੌੜਾ ਪਿੱਛੇ ਨੂੰ ਲਾ ਕੇ ਢਾਹ ਲਾ ਕੇ ਦਰਿਆ ਆ ਰਿਹਾ ਸੀ। ਸੈਂਕੜੇ ਏਕੜ ਜਿਹੜੀ ਆ ਉਹ ਢਾਹ ਲਾ ਕੇ ਦਰਵਾ ਦਰਿਆ ਨੇ ਉਹ ਫਸਲ ਰੋੜ ਦਿੱਤੀ। ਪਰ ਜਦੋਂ ਗੁਰੂ ਦੀਆਂ ਸੰਗਤਾਂ, ਪ੍ਰਸ਼ਾਸਨ ਵੀ ਨਾਲ ਕੰਮ ਕਰ ਰਿਹਾ, ਜਦੋਂ ਜਾ ਕੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਬੇਨਤੀ ਕੀਤੀ ਗਈ, ਉਸ ਟਾਈਮ ਸੰਗਤਾਂ ਦਾ ਇੰਨਾ ਵੱਡਾ ਇਕੱਠ ਹੋ ਗਿਆ ਜੋ ਕਿ ਆਪ ਦੇਖ ਰਹੇ ਜੇ। ਮੱਲਪੁਰ ਅੜਕਾਂ ਦੇ ਵਿੱਚ ਜਿੱਥੇ ਸੜਕ ਬਣਾਉਣ ਤੇ ਪਿੱਲਰਾਂ ਦੇ ਪੀਸ ਪਏ ਸੀਗੇ, ਉਹਨਾਂ ਨੂੰ ਖੜਨ ਵਾਸਤੇ ਇਸ ਇਲਾਕੇ ਤੋਂ ਸੈਂਕੜੇ ਟਰੈਕਟਰ ਟਰਾਲੀਆਂ ਲੈ ਕੇ ਲੋਕ ਵੀਰ ਮੇਰੇ ਸਾਰੇ ਹੀ ਆਪਣੇ ਆਪਣੇ ਕੋਲੋਂ ਤੇਲ ਪਵਾ ਕੇ ਦਿਨ ਰਾਤ ਇੱਕ ਕੀਤਾ ਹੋਇਆ ਤੇ ਉੱਥੇ ਲੈ ਕੇ ਜਾ ਰਹੇ ਨੇ। ਸੋ ਅਸੀਂ ਸਾਰੀਆਂ ਸੰਗਤਾਂ ਦਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਧੰਨਵਾਦ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਹਦਾ ਓਟ ਆਸਰਾ ਲੈ ਕੇ ਸਾਡੇ ਨਾਲ ਬਾਬਾ ਨਛੱਤਰ ਸਿੰਘ ਜੀ ਅਲਾਚੌਰ ਤੋਂ, ਬਾਬਾ ਗੁਰਪ੍ਰੀਤ ਸਿੰਘ ਜੀ ਪਠਲਾਵੇ ਤੋਂ, ਯਾਨੀ ਕਿ ਅਨੇਕਾਂ ਹੀ ਪਿੰਡਾਂ ਦੇ ਵਿੱਚੋਂ ਜਿੰਨੇ ਜਿੰਨੇ ਵੀ ਇਸ ਗੱਲ ਨੂੰ ਸੁਣਿਆ ਕਿ ਉੱਥੇ ਮਿੱਟੀ ਦੀ ਲੋੜ ਆ, ਉੱਥੇ ਪੱਥਰ ਦੀ ਲੋੜ ਆ, ਉੱਥੇ ਥੈਲੇ ਭਰਿਆਂ ਦੀ ਲੋੜ ਆ, ਇਹ ਸਾਰੇ ਇਲਾਕੇ ਨੇ ਐਡਾ ਵੱਡਾ ਸਹਿਯੋਗ ਦਿੱਤਾ। ਸਾਡੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਕਿ ਕਿਹਨਾਂ ਨਾਲ ਇਸ ਇਲਾਕੇ ਦੀ ਸੰਗਤ ਦਾ ਧੰਨਵਾਦ ਕਰੀਏ। ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਜਿਹਦਾ ਓਟ ਆਸਰਾ ਲੈ ਕੇ ਇਹ ਕਾਰਜ ਆਰੰਭ ਕੀਤੇ ਗਏ ਸੀ। ਸੋ ਸਾਰੀਆਂ ਸੰਗਤਾਂ ਨੂੰ ਫੇਰ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਧੰਨਵਾਦ ਕੀਤਾ ਜਾਂਦਾ। ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜਿਹੜੀਆਂ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਪੰਜਾਬ ਦੇ ਵਿੱਚ ਜਿੱਥੇ ਵੀ ਹੜ੍ਹ ਆਏ ਆ, ਉਹ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦੇ ਕੇ ਯੋਗਦਾਨ ਪਾ ਰਹੀਆਂ ਨੇ। ਮਹਾਰਾਜ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਨਾਮ ਦੀ ਦਾਤ ਬਖਸ਼ਣ। ਇਸੇ ਤਰ੍ਹਾਂ ਹੀ ਪਿਆਰ ਇਤਫਾਕ ਬਣਿਆ ਰਵੇ ਪੰਜਾਬ ਦੇ ਵਿੱਚ। ਸਾਰੀਆਂ ਸੰਗਤਾਂ ਦਾ ਫੇਰ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਵੀ ਪਿੱਲਰ ਤੇ ਅਸੀਂ ਭਰਤ ਪਾਇਆ ਆ, ਤੇ ਚੁੱਕੀ ਜਾਂਦੇ ਜੇ। ਅਸੀਂ ਆਖਿਆ ਵੀ ਜੇ ਅਸੀਂ ਸੌ ਟਰਾਲੀ ਪਿੱਲਰਾਂ ਦੀ ਇਕੱਠੀ ਕਰਾਂਗੇ।
ਦੱਸਿਓ ਕਿਹੜਾ ਕਿਹੜਾ ਸੀ ਜੀ?
ਮੁੰਡੇ ਹਾਰ ਵਿੱਚ ਸੀ, ਮੁੰਡਾ ਜੰਗ ਜਿਹਾ ਮੁੰਡਾ ਸੀ ਹਾਰ।
ਜਗ੍ਹਾ ਬਾਬਾ ਜੀ ਅਹ ਤੁਹਾਡੀ ਹੋਈ ਹੈ, ਮੈਂ ਮੇਰੀ ਤੇਰੀ ਤਾਂ ਕਿਸੇ ਦੀ ਨਹੀਂ ਹੁੰਦੀ, ਐਵੇਂ ਪਤਾ ਨਹੀਂ ਕਿੱਥੋਂ ਕਿਹਦੀ ਚੱਲੀ ਆਈ ਆ ਹਜੇ ਕੋਈ।